ਜ਼ੀਰੋ ਟੋਲਰੈਂਸ ਪਾਲਿਸੀ ਐ ਟਵਰਡਸ ਆਰਗੇਨਾਈਜ਼ ਕ੍ਰਾਈਮ ਉਹਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ 6 ਕਿਊਜ਼ਡ ਫੜੇ ਐ ਔਰ 10 ਸੋਫਿਸਟੀਕੇਟਿਡ ਵੈਪਨ ਫੜੇ ਗਏ ਐ ਜਿਸ ਵਿੱਚ ਤਿੰਨ ਗਲੌਕ ਨੇ ਆਸਟ੍ਰੀਅਨ ਮੇਡ 9 mm ਦੇ ਤੇ ਬਾਕੀ 0.32 ਬੋਰ ਦੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜਸ ਨੇ ਜਿਹੜੇ ਮੁਲਜ਼ਮ ਨੇ ਇਹ ਸਾਰਾ ਜਿਹੜਾ ਪੁਲਿਸ ਨੇ ਇਨਵੈਸਟੀਗੇਸ਼ਨ ਚ ਕੱਲ ਪਤਾ ਲੱਗੀ ਹੈ ਕਿ ਇੱਕ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰਾਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ ਉਹਦੇ ਚ ਅਮਰਤਪਾਲ ਸਿੰਘ ਹੈ son of surinder singh ਇਹ ਸ਼ੇਰਪੁਰ ਦਾ ਹੈ ਸ਼ੇਖਵਾ ਥਾਣਾ ਹੈਗਾ ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ ਦੂਜਾ ਪ੍ਰਾਪਤੀ ਪੇਲੀਅਸ ਹਰਮਨ ਹੈ ਇਹ ਸਮਰਾਏ ਪਿੰਡ ਸਦਰਪਟਾਲਾ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਜਿਹੜਾ ਅੰਮ੍ਰਿਤਪਾਲ ਹੈ ਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ ਜਿਹੜੇ ਅੰਮ੍ਰਿਤਸਰ 베ਸਟ ਨੇ ਉਹਦੇ ਵਿੱਚ ਵਿਨੋਦ ਸਮਰਾਏ ਏਲੀਅਸ ਰੰਗੀਲਾ ਹੈਗਾ ਇਹ ਰੀਸੈਂਟਲੀ ਬੇਲਤੇ ਆਇਆ ਦੇ ਖਿਲਾਫ 19 ਕੇਸਿਸ ਨੇ ਰੋਬਰੀ ਸਨੇਚਿੰਗ ਡਕੁਆਟੀ ਆਰਮਜ਼ ਐਕਟ ਤੇ ਅਟੈਂਪਟ ਟੂ ਮਰਡਰ ਵਗੈਰਾ ਤੇ ਔਰ ਜਿਹੜਾ ਇੱਕ ਵਿੱਚ ਇਦੋਂ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸ ਹੰਡਲਰ ਹੈ ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵੰਤਣ ਵਾਸਤੇ ਦਿੱਤੇ ਜਾ ਰਹੇ ਨੇ ਇਹਦੇ ਚ ਇੱਕ ਮੇਨ ਬੰਦਾ ਜਿਹੜਾ ਫੰਡ ਵਾਲਾ ਹੁਣ ਰਹਿੰਦਾ ਇੱਕ ਹੈਗਾ ਕਰਨਵੀਰ ਮੀਰਾ ਕੋਟ ਦਾ ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਏ ਸੈਕਟ ਦੇ ਐਸਟੀਐਫ ਵੱਲੋਂ ਤੇ ਆਰਮਜ਼ੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ ਉਹ ਅੰਮ੍ਰਿਤਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਰਿ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ ਕਿਉਂਕਿ 10 ਸੋਫਿਸਟੀਕੇਟਿਡ ਵੈਪਨ ਔਰ ਜਿਹਦੇ ਚ ਆਸਟ੍ਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ ਸੋ ਉਹਦੇ ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਆ ਦੇ ਵਿੱਚ ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ ਉਹਦੇ ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ ਨਹੀਂ ਨਸ਼ਾ ਨਹੀਂ ਜੀ ਓਨਲੀ ਉਹ ਜਿਹੜਾ ਆਰਗੇਨਾਈਜ਼ ਕ੍ਰਾਈਮ ਵਾਸਤੇ ਵੈਪਨਸ ਦਾ ਹੀ ਹੈਗਾ ਔਰ ਇਹਨੂੰ ਅਸੀਂ ਹੋਰ ਆਪਣਾ ਇਨਵੈਸਟੀਗੇਟ ਕਰ ਰਹੇ ਹਾਂ ਸਪੈਸ਼ਲੀ ਦਾ ਫੋਰਨ ਬੇਸਡ ਜਿਹੜੇ ਹੈਂਡਲਰਸ ਨੇ ਉਹਨਾਂ ਦਾ ਰੋਲ ਕੀ ਕੀ ਹੈ ਹੋਰ ਕਿੰਨੇ ਲੋਕ ਨੇ ਜੁੜੇ ਹੋਏ ਨੈਟਵਰਕ ਜੋ ਮੈਨੂੰ ਸਮਝਦਾ ਕਿ ਇਹਦੇ ਚ ਹੋਰ ਵੀ ਆਉਣਾ ਚਾਹੀਦਾ ਕਿਉਂਕਿ ਜਦੋਂ ਕਰਮਵੀਰ ਫੜਿਆ ਜਾਂਦਾ ਉਹ ਤੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਣੀਆਂ ਔਰ ਜਿਹੜੇ ਕੁਝ ਬੰਦੇ ਉਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਇੱਕ ਦੋ ਬੰਦੇ ਹੋਰ ਫਿਕਰ ਹੋਏ ਉਹਨਾਂ ਤੇ ਫੇਰ ਅਸੀਂ ਕਾਰਵਾਈ ਕਰਾਂਗੇ ਕਰਾਂਗੇ ਬਥੋਰਾ ਰਹਿਣਾ ਕੀ ਬੈਕਗ੍ਰਾਉਂਡ ਦਾ ਮੀਰਾ ਕੋਟ ਦਾ ਰਹਿਣ ਵਾਲਾ ਜੀ ਇਹਦੇ ਅਮਰਸਰ ਰੂਰਲ ਦਾ ਦੋ ਮੁਕਦਮੇ ਦਰਜੇ ਮੈਂ ਦੱਸਿਆ ਸੀ ਕਿ ਐਨਡੀਪੀਐਸ ਦਾ ਐਸਟੀਐਫ ਵੱਲੋਂ ਇੱਕ ਹਰਮ ਜੈਕਟ ਦਾ ਖੰਨੇ ਡਿਸਟ੍ਰਿਕਟ ਸਰ ਇਹ ਕਰਦੇ ਕੀ ਨੇ ਸਾਰੇ ਨੌਜਵਾਨ ਕਿ ਚੰਗੇ ਕਰਾਉਂਦੇ ਆ ਮੈਂ ਦੱਸਦਾ ਅਮਰਤਪਾਲ ਨੇ ਤੇ ਮੈਂ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਐ ਕਿ ਜਿਹੜਾ ਅਮਰਤਪਾਲ ਸਿੰਘ ਪੈਨਾ ਬਟਾਲੇ ਵਾਲਾ ਇਹ ਐਗਰੀਕਲਚਰਿਸਟ ਹੀ ਐ ਉਹ ਦੋ ਤਿੰਨ ਮਹੀਨੇ ਤੋਂ ਐਕਟਿਵ ਹੋਇਆ ਹੋਇਆ ਜਦੋਂ ਤੇ ਇਹ ਲਿੰਕ ਬਾਹਰਲੇ ਜਿਹੜੇ ਹੈਂਡਲਰਸ ਨੇ ਉਹਨਾਂ ਨਾਲ ਹੋਇਆ ਗੈਂਗਸਟਰਸ ਨਾਲ ਇੱਕ ਪ੍ਰਦੀਪ ਭਰਮਣ ਨੇ ਵੀ ਐਗਰੀਕਲਚਰ ਦਾ ਕੰਮ ਕਰਦਾ ਤੇ ਵੀ ਮਕਦਮਾ ਕੋਈ ਪਹਿਲਾਂ ਦਰਜ ਨਹੀਂ ਹੈ ਵਿਨੋਦ ਰੰਗੀਲਾ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰੋਬਰੀ ਸਨੇਚਿੰਗ ਅਸਾਲਟ ਕੁਆਰਟੀ ਵਗੈਰਾ ਦੇ ਕਾਫੀ ਪਰਚੇ ਦਰਜ ਹੈ ਯੁਵਰਾਜ ਆ ਲੜਕਾ ਹੈ ਜੀਸੀਪੀ ਦਾ ਡਰਾਈਵਰ ਹੈ ਇਹ ਸੁਖਰਾਬ ਹੈਗਾ ਇਹਦੇ ਤੇ ਅਨਐਮਪਲੋਇਡ ਹੈ ਔਰ ਆਇਲਸ ਕਰ ਰਿਹਾ ਹੈਗਾ ਇੱਕ ਜਿਹੜਾ ਮੁੰਡਾ ਜਗਰਾਜ ਇਲੀਅਸ ਜੱਗੂ ਬਾਕੀਆਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਇਲੈਕਸ਼ਨ ਨੂੰ ਟਾਰਗੇਟ ਕਿਹਨੂੰ ਰੱਖਿਆ ਹੈ ਇਲੈਕਸ਼ਨ ਕਿਹਦੇ ਲਈ ਹੈ ਆਪ ਕੋ ਕਿ ਸਪਾਰਟਨਸ ਵਨ ਆਫ ਬੈਟ ਇਹ ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਐ ਮੋੜਲੀ ਪੁੱਛ ਕੇ ਦੱਸਿਆ ਐ ਅਮਰਤਪਾਲ ਸਿੰਘ ਸਨ ਆਫ ਸੁਰਿੰਦਰ ਸਿੰਘ ਐ ਜੀ ਉਹ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਹੈਗਾ ਯਾਰ ਉਹ ਇਹਨਾਂ ਨੇ ਦੇਰ ਵੇਟਿੰਗ ਆਰਡਰਸ ਕਿ ਆਪਾਂ ਕਿੱਥੇ ਅੱਗੇ ਡਿਲੀਵਰੀ ਕਿਹਨੂੰ ਕਿਹਨੂੰ ਦੇਣੀ ਐ ਤੇ ਕੀ ਕਰਨਾ ਐ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦਾ ਉਹਦੇ ਚ ਪੂਰਾ ਥੋਰਲੀ ਪ੍ਰੂਵ ਕਰ ਰਹੇ ਹਾਂ ਜੀ ਸੱਚੀ ਗੱਲ ਹੈ ਆਪਣਾ ਮਕਾਬਲਾ ਹੈ ਨਾ ਪੂਰਾ ਨਾਮ ਤੇ ਪਾਕਿਸਤਾਨ ਦੀ ਬੈਠਕ ਉਹ ਅਸੀਂ ਤਾਂ ਨਹੀਂ ਇਹ ਦੱਸ ਰਹੇ ਜੀ ਦੋ ਚਾਰ ਬੰਦੇ ਫੜ ਲੀਏ ਅਸੀਂ ਫਿਰ ਤੁਹਾਨੂੰ ਉਹ ਵੀ ਸ਼ੇਅਰ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਸਰ ਇਹ ਆਪ ਪੈਸੰ ਮਗਵਾਏ ਕਿੰਨੇ ਗਏ ਚੱਲਦੇ ਨੇ ਬੋਲੋ ਵਪਾਰ ਕਿੰਨੇ ਮਗਵਾਏ ਇਹ ਸਾਰੀ ਕਨਸਾਈਨਮੈਂਟ ਫੜੀ ਗਈ ਹੈ ਜੀ ਸਰ ਇਹ ਆਪਸ ਵਿੱਚ ਕਿਸ ਦਾ ਲਿੰਕ ਹੋਏ ਸਾਰੇ ਦੇਖੋ ਇਹ ਕੁਛ ਬੰਦੇ ਜਿਹੜੇ ਗੁਰਦਾਸਪੁਰ ਵਾਲੇ ਮੈਂ ਤੁਹਾਨੂੰ ਦੱਸਿਆ ਮੈਂ ਇਹੀ ਨੇ ਉਤੋਂ ਸਾਨੂੰ ਗੱਲ ਚੱਲੀ ਵੀ ਕੁਛ ਅੰਮ੍ਰਿਤਸਰ ਦੇ ਵੀ ਬੰਦੇ ਆ ਤਾਂ ਉਸ ਦੇ ਵਿੱਚ ਹੀ ਨਾਲ ਇਹ ਪੁਲਿਸ ਦਾ ਆਪਰੇਸ਼ਨ ਅੰਮ੍ਰਿਤਸਰ ਚ ਵੀ ਚਲਾਇਆ ਗਿਆ ਸਾਰੇ ਪੁਲਿਸ ਪੇਪਰ ਸਾਰੇ ਬੋਲੋ ਜਿਹੜੇ ਲੱਗ ਰਿਹਾ ਜੀ ਜਿਹੜੇ ਬਟਾਲੇ ਵਾਲੀ ਕਨਸਾਈਨਮੈਂਟ ਦੇ ਵੈਪਨ ਨੇ ਉਹਦੇ ਚ ਜਿਹੱਚ ਤਿੰਨ ਗਲੌਕ ਨੇ ਆਸਟਰੀਅਨ ਮੇਡ ਤੇ ਸੱਤ ਜਿਹੜੇ ਨਾ ਆਪਣੇ ਪੰਜ ਦੂਜੇ ਹੈਗੇ ਜਿਹੜੇ ਪੁਆਇੰਟ 32 ਉਹ ਇਹ ਲੱਗਦਾ ਕਿ ਬੜੇ ਸਫਿਸਟੀਕੇਟਿਡ ਆ ਕ੍ਰਾਸ ਬਾਰਡਰ ਆਏ ਜਿਹੜੇ ਦੂਜੇ ਅੰਮ੍ਰਿਤਸਰ ਤੋਂ ਸਾਨੂੰ ਕੁਝ ਰਿਕਵਰ ਹੋਏ ਤਿੰਨ ਵੈਪਨ ਉਹ ਜਿਹੜੇ ਹੈਗੇ ਉਹ ਥੋਂ ਦੇ ਆ ਇੰਡੀਅਨ ਮੇਡ ਲੱਗ ਰਹੇ ਜਿਹੜਾ ਵਿਦੇਸ਼ ਦੇ ਜਿਹੜਾ ਹੈਂਡਲ ਰਾਜ ਦੇ ਪਾਕਿਸਤਾਨ ਵਾਲੀ ਕੋਲ ਮੈਨੂੰ ਕੋਈ ਨਾ ਕੋਈ ਟਾਰਗੇਟ ਦਿੱਤਾ ਹੈ ਇਹਨਾਂ ਨੇ ਸਾਡੇ ਅਜੇ ਪਜੀ ਟਾਰਗੇਟ ਨਹੀਂ ਆਇਆ ਸਾਹਮਣੇ ਆਪਾਂ ਇਹਦੀ ਇਨਵੈਸਟੀਗੇਟ ਕਰਾਂਗੇ ਤੇ ਡੈਫੀਨਿਟਲੀ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਇਹ ਸਾਰਾ ਇਹਨਾਂ ਦਾ ਨੈਟਵਰਕ ਟੁੱਟ ਗਿਆ ਸਮੈਸ਼ ਹੋ ਗਿਆ ਜਿਹੜਾ ਆਰਮਜ਼ ਰੈਕੇਟ ਹੈ ਉਹੀ ਖਤਮ ਹੋਇਆ ਤਾਂ ਬੜੀ ਇਤਨਾ ਰੈਲੀਫ ਹੋਏਗਾ ਜਿਹੜੀ ਸੀ ਮੋਜਮਾਨ ਕਿਹਦਾ ਮਤਲਬ ਬੱਚਾ ਹੈ ਹਾਂਜੀ ਜਿਹੜੀ ਸੀ ਮੋਜਮਾਨ ਜਿਹੜੇ ਨਹੀਂ ਬਾਕੀ ਨਹੀਂ ਹੈਗਾ ਸਿਰਫ ਤੁਹਾਨੂੰ ਦੱਸਿਆ ਕਰਮਜੀਤ ਜਿਹੜਾ ਕਰਮਵੀਰ ਜਿਹੜਾ ਭੱਜਿਆ ਹੋਇਆ ਉਹਦੇ ਤੇ ਹੈ ਤੇ ਜਿਹੜਾ ਦੂਸਰਾ ਲੜਕਾ ਹੈਗਾ ਵਿਨੋਦ ਕੁਮਾਰ ਰੰਗੀਲਾ ਇਦੇ ਤੇ ਹੈਗੇ ਜੀ 19 ਮੁਕਦਮੇ ਐ ਇਸ ਕੋ ਪਹਿਲੇ ਹੀ ਸਰਵਕ ਕਨਫਾਈਨਮੈਂਟ ਸੇਕ ਕੀਤੀ ਨਾ ਨਹੀਂ ਅਜੇ ਇਹ ਪਤਾ ਲੱਗਿਆ ਕਿ ਨਵੇਂ ਨਵੇਂ ਮਤਲਬ ਚੱਲੇ ਐ ਇਸ ਗੱਲ ਤੇ ਹੁਣ ਆਜੂਗੀ ਇਨਵੈਸਟੀਗੇਸ਼ਨ ਤੇ ਇਨਟੈਰੋਗੇਸ਼ਨ ਦਾ ਪਾਰਟ ਐ ਕਿ ਕਦੋਂ ਤੋਂ ਕਿੰਨੀ ਵਾਰੀ ਗਏ ਹੋ ਸਾਰਾ ਅਸੀਂ ਟੈਕਨੀਕਲ ਐਵੀਡੈਂਸ ਨੂੰ ਵੀ ਨਾਲ ਇਹਨਾਂ ਦੀ ਜਿਹੜੀ ਫਿਜ਼ੀਕਲ ਗੱਲਬਾਤ ਆ ਉਹਨੂੰ ਵੀ ਵੈਰੀਫਾਈ ਕਰ ਰਹੇ ਨਾ ਕੋਈ ਹੋਜੀ ਨਸ਼ੇ ਵਾਲੀ ਗੱਲ ਨਹੀਂ ਆਈ ਸਾਹਮਣੇ ਹਾਂਜੀ ਆਏ ਤਾਂ ਦੇਖੋ ਡੈਫੀਨਿਟਲੀ ਜੇ ਕ੍ਰਾਸ ਬਾਰਡਰ ਆਇਆ ਤਾਂ ਉਹੀ ਡਰੋਨ ਦਾ ਹੀ ਹੈਗਾ ਸਿਸਟਮ ਕੋਸੀਂ ਇਹ ਵੀ ਦੇਖ ਰਹੇ ਆ ਕਿ ਇੰਨੇ ਦੇ ਦੋ ਇਕੱਠੇ ਆਏ ਆ ਤਾਂ ਹੋ ਸਕਦਾ ਕੋਈ ਹੋਰ ਰੂਟ ਨਾ ਲਿਆ ਹੋਵੇ ਸਾਰੀ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਉਹਨਾਂ ਨੂੰ ਲੈ ਕੇ ਜਾਵਾਂਗੇ ਨਿਸ਼ਾਨਦੇਹੀ ਵਗੈਰਾ ਸਾਰੀ ਕਰਾਵਾਂਗੇ ਕਿੰਨੀ ਕਾਮਯਾਬੀ ਬਹੁਤ ਵੱਡਾ ਰੈਲੈਕਸਰ ਹੈ ਕਿਉਂਕਿ ਅਕਸਰ ਤੁਸੀਂ ਤੋੜਦੇ ਹੋ ਲੋਕਲ ਵੈਪਨ ਬਣਦੇ ਨੇ ਸਾਰੇ ਫੋਨ ਦੇ ਨੇ ਔਰ ਬਲੌਕ ਇਸ ਸਰਫਲੇ ਸਭ ਤੋਂ ਵੱਡਾ ਡਿਮਾਂਡ ਹੈ ਦੇਖੋ ਮੈਂ ਮੈਂ ਤਾਂ ਇਹਨੂੰ ਬਹੁਤ ਇੰਪੋਰਟੈਂਟ ਦਾ ਕਰਦਾ ਔਰ ਆਪਣੀ ਟੀਮ ਦੀ ਵੱਡੀ ਕਾਮਯਾਬੀ ਮੰਨਦਾ ਕਿ ਕਿੰਨੀ ਮਿਹਨਤ ਨਾਲ ਔਰ ਇੰਨਾ ਇੰਟੈਲੀਜੈਂਸ ਡਿਵੈਲਪ ਕਰਕੇ ਕੀਤਾ ਗਿਆ ਔਰ ਵੀ ਉਹ ਵੀ ਐਡਜੋਇਨਿੰਗ ਏਰੀਆਜ਼ ਦੇ ਵਿੱਚੋਂ ਜਿਹੜੇ ਪਹਿਲਾਂ ਤੁਸੀਂ ਇੱਕ ਵੈਬਲ ਬੁਣੇ ਸੀ ਚਾਲੀ ਬਤਾ ਗਈ ਜਦੋਂ ਤੁਸੀਂ ਕਦਮ ਸੀ ਉਹਨਾਂ ਨਾਲ ਵੀ ਲਿੰਕ ਕਰਦੇ ਕਿਤੇ ਜਾਂ ਜਿੱਥੋਂ ਇਹ ਫਰੈਸ਼ ਨਹੀਂ ਜੀ ਬਿਲਕੁਲ ਫਰੈਸ਼ ਬੰਦੇ ਆ ਫਰੈਸ਼ੀ ਇਹ ਮੋਡਿਊਲ ਹੈ ਸਰ ਨੌਜੋ ਦਿਨ ਦਿਨ ਬਹੁਤ ਫੜ ਰਹੇ ਹੋ ਮੈਸੇਜਿੰਗ ਮੀਡੀਆ ਦੇ थ्रू ਜਾ ਰਹੇ ਤੇ ਲੋਕ ਫਿਰ ਇੰਡਲਜ ਹੋ ਰਹੇ ਨੇ ਦੇਖੋ ਭਾਈ ਸਾਹਿਬ ਮੈਂ ਤਾਂ ਤੁਹਾਨੂੰ ਫਾਈਨੈਂਸ਼ੀਅਲ ਹਮੇਸ਼ਾ ਹੀ ਦੱਸਦਾ ਕਿ ਫਾਈਨੈਂਸ਼ੀਅਲ ਲਾਲਚ ਦੇ ਵਿੱਚ ਬੱਚੇ ਸੋਸ਼ਲ ਮੀਡੀਆ ਤੋਂ ਪਿਕਅਪ ਕਰ ਲੈਂਦੇ ਬਾਹਰ ਬੈਠੇ ਲੋਕ ਔਰ ਉਹ ਤੋਂ ਜਿਹੜਾ ਕ੍ਰਾਸ ਬਾਰਡਰ ਹੈ ਤੁਹਾਨੂੰ ਪਤਾ ਹੈ ਉੱਥੇ ਅਵੇਲੇਬਿਲਟੀ ਬੜੀ ਖੁੱਲੀ ਹੈਗੀ ਤੇ ਉੱਥੋਂ ਕੁਸ਼ੇ ਨੁ ਹੁੰਦੇ ਰਹਿੰਦੇ ਆ ਸਰ ਤਿੰਨ ਬਲੌਗ ਦੀ ਗੱਲ ਕੀਤੀ ਤੁਸੀਂ ਕਿੱਦੇ ਪੋਸਟਲੀ ਆ ਕਾਸਟਲੀ ਦਾ ਤਾਂ ਮੈਨੂੰ ਪਤਾ ਨਹੀਂ ਪਰ ਲੀਥਲ ਤੇ ਡੈਡਲੀ ਜ਼ਰੂਰ ਹੈ ਹਾਂਜੀ ਥੈਂਕ ਯੂ ਜੀ